ਹਾਂਜੀ ਬਾਈ, ਮੈਂ NIRMAL AUJLA, ਪਿੰਡ ਆਲੀਕੇ, ਜ਼ਿਲ੍ਹਾ ਬਠਿੰਡਾ, ਆਪਣਾ ਘਲਾੜਾ ਲੱਗਿਆ ਹੋਇਆ। ਅੱਜ ਤੁਹਾਨੂੰ ਦਿਖਾ ਰਿਹਾ ਵੀ ਯੂਪੀ 'ਚ ਨਕਲੀ ਗੁੜ ਕਿਵੇਂ ਬਣਾਉਂਦੇ ਆ ਬਿਨਾਂ ਗੰਨੇ ਤੋਂ। ਆਹ ਬਿਨਾਂ ਗੰਨੇ ਤੋਂ ਘਲਾੜਾ ਚੱਲੀ ਜਾਂਦਾ, ਇਹਨਾਂ ਕੋਲ ਕੋਈ ਗੰਨਾ ਨਹੀਂ ਗਾ ਤੇ ਕੋਈ ਘਲਾੜਾ ਨਹੀਂ ਚੱਲਦਾ। ਜਿਹੜਾ ਆਪਾਂ ਇਹਨਾਂ ਇੰਜਣ ਨਾਲ ਘਲਾੜਾ ਚਲਾਉਣਾ, ਉਹ ਵੀ ਕਵਰ ਕਰਿਆ ਪਿਆ, ਤਰਪਾਲ ਪਾਈ ਪਈ ਸੀ, ਬੰਨਿਆ ਪਿਆ ਜਿਵੇਂ ਪਿਛਲੇ ਸੀਜ਼ਨ ਦਾ ਬੰਨਿਆ, ਉਹ ਪਿੱਛੇ ਦੇਖ ਸਕਦੇ ਹੋ ਤੁਸੀਂ ਮੇਰੇ। ਤੇ ਜਿੱਥੇ ਗੰਨਾ ਲੱਗਣਾ ਉੱਥੇ ਮੰਜਾ ਡਾਹੀ ਪਏ ਆ ਇਹ, ਤੇ ਘਲਾੜਾ ਇਹਨਾਂ ਦਾ ਚੱਲੀ ਜਾਂਦਾ ਫੁੱਲ ਜ਼ੋਰਾਂ ਤੇ। ਤੇ ਗੁੜ ਇੰਨਾ ਸੋਹਣਾ ਬਣਾਉਂਦਾ, ਦੇਖਣ ਸਾਰ ਆਪਾਂ ਕਹਿ ਦਿੰਦੇ ਹਾਂ ਮਤਲਬ ਕਿ ਵੀ ਹੁਣ ਹੀ ਚੱਕ ਕੇ ਖਾ ਲਈਏ। ਨਿਰਾ ਕੈਮੀਕਲ ਆ, ਜ਼ਹਿਰ ਆ ਜਮਾਂ ਨਿਰੀ, ਜਿਹੜਾ ਮਾਰਕੀਟ 'ਚ ਆ ਰਿਹਾ ਹੁਣ ਜਮਾਂ। ਬ੍ਰਾਂਡ ਵੀ ਪੂਰਾ ਟੌਪ ਦਾ ਹੈ ਗੰਗਾ। ਦੇਖੋ ਗੁੜ ਦੀ ਲੁੱਕ, ਤੇ ਨਿਰਾ ਜ਼ਹਿਰ ਖਵਾਈ ਜਾਂਦੇ ਆ। ਜਿਹੜਾ ਇਹਦੇ ਵਿੱਚ ਮਟੀਰੀਅਲ ਵਰਤਦੇ ਆ, ਉਹ ਵੀ ਤੁਹਾਨੂੰ ਦਿਖਾਉਣ ਵੀ ਕੀ ਕੀ ਮਟੀਰੀਅਲ ਵਰਤਦੇ ਆ। ਇਹਦੇ 'ਚ ਰੰਗ ਵਰਤਦੇ ਆ, ਜਿਹੜਾ ਕੱਪੜਿਆਂ 'ਚ ਪਾਉਂਦੇ ਆਪਾਂ ਰੰਗ, ਕੈਮੀਕਲ ਵਰਤਦੇ ਇਹਦੇ ਵਿੱਚ। ਤੇ ਜਿਹਦੇ ਨਾਲ ਬਣਾਉਂਦੇ ਆ ਗੁੜ ਇਹ, ਉਹ ਵੀ ਤੁਸੀਂ ਦੇਖ ਲਓ। ਖਰਾਬ ਗੁੜ ਤੇ ਖਰਾਬ ਖੰਡ। ਆਹ ਖੰਡ ਦੇ ਗੱਟੇ ਪਏ ਆ, ਖੰਡ ਤਾਂ ਵਿੱਚੋਂ ਆਪਾਂ ਦੇਖੀ ਨਹੀਂ, ਤੇ ਗੁੜ ਤੁਹਾਨੂੰ ਦਿਖਾਈ ਦਿੰਦੇ ਆ ਸਾਹਮਣੇ ਵੀ ਕੀ ਇਹਨਾਂ ਨੇ ਗੰਦ ਪੂਰਾ ਪੰਜਾਬ ਦੀਆਂ ਮਾਰਕੀਟਾਂ ਦੇ ਵਿੱਚ ਭਰਨਾ 2 ਮਹੀਨੇ। ਤੇ ਜਮਾਂ ਨਿਰਾ ਜ਼ਹਿਰ ਆ ਜਮਾਂ, ਤੇ ਜਮਾਂ ਨਕਲੀ ਗੁੜ, 1% ਵੀ ਨਹੀਂ ਮਤਲਬ ਕਿ ਆਪਾਂ ਕਹਿ ਸਕਦੇ ਇਹ 'ਚ ਕੁਆਲਿਟੀ ਹੈਗੀ ਹੈ। ਨਕਲੀ ਗੁੜ ਵੀ ਨਹੀਂ ਹੈਗਾ ਇਹ, ਮਤਲਬ ਕਿ ਗੁੜ ਦਾ ਨਾਮ ਨਿਸ਼ਾਨ ਹੀ ਹੈ ਨਹੀਂ ਇਹ ਚੀਜ਼। ਤੇ ਦੇਖੋ ਬਾਅਦ ਚ ਵੀਡੀਓ ਬਣਾਉਣ ਲੱਗ ਗਏ ਤੇ ਪਾਸੇ ਆਸੇ ਹੋ ਗਏ ਉਹ। ਆਹ ਚੀਜ਼ ਵਰਤਦੇ ਆ ਗੁੜ ਦੇ ਵਿੱਚ ਸਾਰੀ, ਖੰਡ ਤੇ ਗੁੜ। ਗੰਨਾ ਇਹਨਾਂ ਕੋਲ ਹੈ ਨਹੀਂ ਗਾ ਕੋਈ ਵੀ, ਇੱਕ ਵੀ ਗੰਨਾ ਨਹੀਂ ਗਾ। ਤੇ ਸਾਵਧਾਨ ਰਿਹਾ ਕਰੋ। ਤੇ ਆਹ 2 ਮਹੀਨੇ ਤਾਂ ਆਹ ਗੁੜ ਨਾਲ ਤਾਂ ਖੰਡ ਖਾਧੀ ਚੰਗੀ ਹੈ, ਇਹੋ ਜਿਹੇ ਗੁੜ ਨਾਲ ਤਾਂ। ਆਪਾਂ ਨੂੰ ਪਤਾ ਤਾਂ ਹੈਗਾ ਕੈਮੀਕਲ ਦੀ ਬਣੀ ਹੋਈ ਹੈ ਖੰਡ ਉਹ। ਤੇ ਬਜ਼ਾਰੂ ਗੁੜ ਨਾ ਵਰਤੋ ਆ 2 ਮਹੀਨੇ। ਤੇ ਜੇ ਵਰਤਣਾ ਵੀ ਆ ਤਾਂ ਮਤਲਬ ਕਿ ਆਪਣੇ ਘਲਾੜੇ ਚੱਲਣਗੇ 2 ਮਹੀਨਿਆਂ ਨੂੰ, ਤੇ ਉਹ ਤੋਂ ਲੈ ਕੇ ਵਰਤਿਓ। ਓਨਾ ਚਿਰ ਔਖੇ ਸੌਖੇ ਟਾਈਮ ਟਪਾਓ ਜਾਂ ਆਪਦਾ ਸਟੋਰ ਕਰਕੇ ਰੱਖ ਲਓ, ਗੰਨਾ ਬੀਜੋ ਸਾਰੇ ਜਾਣੇ। ਤੇ ਆਹ ਗੰਦ ਖਵਾਉਂਦੇ ਤੇ ਸਫਾਈ ਦੇਖ ਲਓ ਇੱਧਰ ਰੱਖਦੇ, ਸਫਾਈ ਦਾ ਪੂਰਾ ਧਿਆਨ ਰੱਖਦੇ ਆ, ਪੈਰਾਂ ਨਾਲ ਹੀ ਵਿੱਚ ਮਾਰਦੇ ਸਾਰਾ ਕੁਛ ਇਹਦੇ 'ਚ। ਤੇ ਆਹ ਪੈਕ ਕਰਕੇ ਆਪਣੀ ਮਾਰਕੀਟ ਦੇ ਵਿੱਚ ਆਇਆ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।